ਮਨੇਰ ਸਾਹਿਬ ਨਾਲ ਭਾਜੀ ਆਉਂਦੇ ਸੀ ਤੇ ਉਧਰੋਂ ਟਾਇਰ ਫਟਣ ਕਾਰਨ ਇੱਧਰ ਨੂੰ ਗੱਡੀ।
ਬੰਦੇ ਦੀ ਗੱਡੀ ਟੁੱਟ ਗਈ ਔਰ ਬੰਦੇ ਦੇ ਚਲੋ ਬਚ ਗਏ।
ਨਾ, ਅ, ਟਾਇਰ ਫਟਣ ਕਾਰਨ ਨਾ ਗੱਡੀ ਖਿੱਚ ਕੇ ਇੱਧਰ ਨੂੰ ਰੋਖਾਂ ਵੱਲ ਨੂੰ ਲੈ ਗਈ ਤੇ ਮਨੇਰ ਸਾਹਿਬ ਨਾਲ ਪਠਾਨਕੋਟ ਤੋਂ ਲੋਡ ਕਰਕੇ ਆ ਰਹੇ ਸੀ ਰੇਤਾ।
ਨਾਂ ਰਣਜੀਤ ਸਿੰਘ।
ਕੌਣ ਚਲਾਉਂਦੇ ਸੀ ਗੱਡੀ?
ਇਹ ਰਣਜੀਤ ਹੀ ਲਾ ਰਿਹਾ ਸੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਸੁਬਾਹ ਪੰਜ ਕੁ ਵਜੇ ਦੀ ਗੱਲ ਹੈ।
ਮਨੇਰ ਸਾਹਿਬ ਨਾਲ ਭਾਜੀ ਆਉਂਦੇ ਸੀ ਤੇ ਉਧਰੋਂ ਟਾਇਰ ਫਟਣ ਕਾਰਨ ਇੱਧਰ ਨੂੰ ਗੱਡੀ ਸਲਿੱਪ ਹੋ ਗਈ, ਇੱਧਰ ਨੂੰ ਨਿਕਲ ਗਈ, ਬਚਾਅ ਨਹੀਂ ਹੋਇਆ।
ਤੇ ਨੁਕਸਾਨ ਤੇ ਨਹੀਂ ਹੋਇਆ ਕੋਈ?
ਬੰਦੇ ਦੀ ਗੱਡੀ ਟੁੱਟ ਗਈ ਔਰ ਬੰਦੇ ਦੇ ਚਲੋ ਬਚ ਗਏ।
ਅ, ਰਣਜੀਤ ਚਲਾਉਂਦਾ ਸੀ ਗੱਡੀ, ਇਹ ਨਾ ਅ, ਟਾਇਰ ਫਟਣ ਕਾਰਨ ਨਾ ਗੱਡੀ ਖਿੱਚ ਕੇ ਇੱਧਰ ਨੂੰ ਰੋਖਾਂ ਵੱਲ ਨੂੰ ਲੈ ਗਈ ਤੇ ਮਨੇਰ ਸਾਹਿਬ ਨਾਲ ਪਠਾਨਕੋਟ ਤੋਂ ਲੋਡ ਕਰਕੇ ਆ ਰਹੇ ਸੀ ਰੇਤਾ।
ਹਾਂ। ਕਿੱਥੇ ਜਾ ਰਹੇ ਸੀ?
ਇਹ ਇੱਧਰ ਜਾ ਰਹੇ ਘਮਾਣੀ।
ਕਿੱਥੋਂ ਦੀ ਗੱਡੀ ਹੈ?
ਇਹ ਢਪਈ ਪਿੰਡ ਦੀ।
ਤੇ ਕਿੰਨੇ ਕੁ ਵਜੇ ਦਾ ਹਾਦਸਾ?
ਇਹ ਪੰਜ ਮਨੇਰ ਸਾਹਿਬ ਪੰਜ ਵਜੇ।
ਸਵੇਰੇ?
ਹਾਂਜੀ।
ਤੇ ਡਰਾਈਵਰ ਦੇ ਸੱਟ ਤੇ ਨਹੀਂ ਲੱਗੀ? ਕਿੰਨੇ ਜਾਣੇ ਸੀ ਗੱਡੀ?
ਨਹੀਂ ਨਹੀਂ, ਸੱਟ ਸੂਟ ਤੋਂ ਬਚਾਅ ਭਾਜੀ, ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਗੱਡੀ ਦਾ ਨੁਕਸਾਨ ਹੋਇਆ ਆਪਣੇ।
ਗੱਡੀ ਦੀ ਹੈ ਇੰਸ਼ੋਰੈਂਸ ਵਗੈਰਾ ਲਈ ਆ ਫੋਟੋ ਫੋਟੋ?
ਨਹੀਂ ਸਰ, ਇਹਦੇ ਮਾਲਕ ਨੂੰ ਪਤਾ ਜੇ, ਸਾਨੂੰ ਨਹੀਂ।
ਤੇ ਹੁਣ ਇਹ ਦੂਸਰੀ ਗੱਡੀ 'ਚ ਰੇਤ ਲ- ਲੱਦ ਕੇ
ਹਾਂਜੀ, ਇਹ ਟਰਾਲੀ ਤੇ ਲੋਡ ਕਰਕੇ ਵਾਪਸੀ ਲੈ ਕੇ ਚੱਲੇ, ਆਪਣੀ ਗੱਡੀ ਕਢਾਉਣ ਲੱਗੇ ਨਾ, ਇੱਥੋਂ ਕਰੇਨ ਮੰਗਾਈ ਹੈ।
ਵਾਪਸੀ ਲੈ ਕੇ ਜਾਣੀ ਹੈ ਜਾਂ ਉਹਨੂੰ ਜਿਹਦੇ ਜਾ ਰਹੀ ਸੀ ਉੱਥੇ ਜਾਣੀ?
ਨਹੀਂ ਨਹੀਂ, ਵਾਪਸੀ ਲੈ ਕੇ ਜਾਣਗੇ, ਕੰਮ ਤੇ ਲਾਉਣਗੇ ਗੱਡੀ ਏਜੰਸੀ ਏਜੰਸੀ। ਹਾਂਜੀ।
ਨਾਂ ਰਣਜੀਤ ਸਿੰਘ।
ਕੌਣ ਚਲਾਉਂਦੇ ਸੀ ਗੱਡੀ?
ਇਹ ਰਣਜੀਤ ਹੀ ਲਾ ਰਿਹਾ ਸੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਸੁਬਾਹ ਪੰਜ ਕੁ ਵਜੇ ਦੀ ਗੱਲ ਹੈ।
ਮਨੇਰ ਸਾਹਿਬ ਨਾਲ ਭਾਜੀ ਆਉਂਦੇ ਸੀ ਤੇ ਉਧਰੋਂ ਟਾਇਰ ਫਟਣ ਕਾਰਨ ਇੱਧਰ ਨੂੰ ਗੱਡੀ ਸਲਿੱਪ ਹੋ ਗਈ, ਇੱਧਰ ਨੂੰ ਨਿਕਲ ਗਈ, ਬਚਾਅ ਨਹੀਂ ਹੋਇਆ।
ਤੇ ਨੁਕਸਾਨ ਤੇ ਨਹੀਂ ਹੋਇਆ ਕੋਈ?
ਬੰਦੇ ਦੀ ਗੱਡੀ ਟੁੱਟ ਗਈ ਔਰ ਬੰਦੇ ਦੇ ਚਲੋ ਬਚ ਗਏ।
ਅ, ਰਣਜੀਤ ਚਲਾਉਂਦਾ ਸੀ ਗੱਡੀ, ਇਹ ਨਾ ਅ, ਟਾਇਰ ਫਟਣ ਕਾਰਨ ਨਾ ਗੱਡੀ ਖਿੱਚ ਕੇ ਇੱਧਰ ਨੂੰ ਰੋਖਾਂ ਵੱਲ ਨੂੰ ਲੈ ਗਈ ਤੇ ਮਨੇਰ ਸਾਹਿਬ ਨਾਲ ਪਠਾਨਕੋਟ ਤੋਂ ਲੋਡ ਕਰਕੇ ਆ ਰਹੇ ਸੀ ਰੇਤਾ।
ਹਾਂ। ਕਿੱਥੇ ਜਾ ਰਹੇ ਸੀ?
ਇਹ ਇੱਧਰ ਜਾ ਰਹੇ ਘਮਾਣੀ।
ਕਿੱਥੋਂ ਦੀ ਗੱਡੀ ਹੈ?
ਇਹ ਢਪਈ ਪਿੰਡ ਦੀ।
ਤੇ ਕਿੰਨੇ ਕੁ ਵਜੇ ਦਾ ਹਾਦਸਾ?
ਇਹ ਪੰਜ ਮਨੇਰ ਸਾਹਿਬ ਪੰਜ ਵਜੇ।
ਸਵੇਰੇ?
ਹਾਂਜੀ।
ਤੇ ਡਰਾਈਵਰ ਦੇ ਸੱਟ ਤੇ ਨਹੀਂ ਲੱਗੀ? ਕਿੰਨੇ ਜਾਣੇ ਸੀ ਗੱਡੀ?
ਨਹੀਂ ਨਹੀਂ, ਸੱਟ ਸੂਟ ਤੋਂ ਬਚਾਅ ਭਾਜੀ, ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਗੱਡੀ ਦਾ ਨੁਕਸਾਨ ਹੋਇਆ ਆਪਣੇ।
ਗੱਡੀ ਦੀ ਹੈ ਇੰਸ਼ੋਰੈਂਸ ਵਗੈਰਾ ਲਈ ਆ ਫੋਟੋ ਫੋਟੋ?
ਨਹੀਂ ਸਰ, ਇਹਦੇ ਮਾਲਕ ਨੂੰ ਪਤਾ ਜੇ, ਸਾਨੂੰ ਨਹੀਂ।
ਤੇ ਹੁਣ ਇਹ ਦੂਸਰੀ ਗੱਡੀ 'ਚ ਰੇਤ ਲ- ਲੱਦ ਕੇ
ਹਾਂਜੀ, ਇਹ ਟਰਾਲੀ ਤੇ ਲੋਡ ਕਰਕੇ ਵਾਪਸੀ ਲੈ ਕੇ ਚੱਲੇ, ਆਪਣੀ ਗੱਡੀ ਕਢਾਉਣ ਲੱਗੇ ਨਾ, ਇੱਥੋਂ ਕਰੇਨ ਮੰਗਾਈ ਹੈ।
ਵਾਪਸੀ ਲੈ ਕੇ ਜਾਣੀ ਹੈ ਜਾਂ ਉਹਨੂੰ ਜਿਹਦੇ ਜਾ ਰਹੀ ਸੀ ਉੱਥੇ ਜਾਣੀ?
ਨਹੀਂ ਨਹੀਂ, ਵਾਪਸੀ ਲੈ ਕੇ ਜਾਣਗੇ, ਕੰਮ ਤੇ ਲਾਉਣਗੇ ਗੱਡੀ ਏਜੰਸੀ ਏਜੰਸੀ। ਹਾਂਜੀ।